ਖੇਤੀਬਾੜੀ ਕਾਨੂੰਨਾਂ ਦੇ ਖਿਲਾਫ ਜਿੱਥੇ ਦਿੱਲੀ ਵਿਖੇ ਪਿਛਲੇ ਇੱਕ ਮਹੀਨੇ ਤੋਂ ਕਿਸਾਨ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਹੀ ਹੁਣ ਪੰਜਾਬ ਦੇ ਕਿਸਾਨ ਜੀਓ ਟਾਵਰਾਂ ਦੀ ਸਪਲਾਈ ਬੰਦ ਕਰਵਾਉਣ ਲੱਗ ਗਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਜੀਓ ਟਾਵਰਾਂ ਦੀ ਸਪਲਾਈ ਬੰਦ ਹੋਵੇਗੀ ਤਾਂ ਹੀ ਮੋਬਾਈਲ ਬੰਦ ਹੋਣਗੇ, ਤਾਂ ਹੀ ਕਾਰਪੋਰੇਟ ਘਰਾਣਿਆਂ ਦੀ ਨੀਂਦ ਖੁੱਲ੍ਹੇਗੀ। ਜਿਸ ਦੇ ਤਹਿਤ Nabha ਬਲਾਕ ਦੇ ਪਿੰਡ ਬੀਹੜਵਾਲ ਵਿਖੇ ਕਿਸਾਨ ਨੇ ਆਪਣੇ ਘਰ ਵਿੱਚ ਲੱਗੇ ਜੀਓ ਦੇ ਟਾਵਰਾਂ ਦੀ ਸਪਲਾਈ ਬੰਦ ਕਰਕੇ ਉੱਪਰ ਤਾਲਾ ਲਗਾ ਦਿੱਤਾ ਹੈ ਅਤੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ।
ਕੀਤਾ, ਕੀ ਕਾਰਨ ਹੈ?
ਦੇਖੋ ਜੀ, ਹੁਣ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ, ਇਹ ਇੱਕ ਉਹਦਾ ਹੀ ਹਿੱਸਾ। ਮੈਂ ਵੀ ਇੱਕ ਕਿਸਾਨ ਆ। ਕਿਸਾਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਸੀ ਕਿ ਇਹਨੂੰ ਅਸੀਂ ਬੰਦ ਕਰੀਏ, ਕਿਉਂਕਿ ਜੀਓ ਦੇ ਜਿੰਨੇ ਵੀ ਪ੍ਰੋਡਕਟ ਨੇ, ਜੀਓ ਰਿਲਾਇੰਸ ਦੇ ਜੋ ਵੀ, ਅਸੀਂ ਉਹਦਾ ਸਾਰੇ ਦਾ ਬਾਈਕਾਟ ਕਰਦੇ ਹਾਂ ਜੀ। ਇਹ ਵੀ ਇੱਕ ਜੀਓ ਦਾ ਹੀ ਹਿੱਸਾ, ਉਸ ਕਰਕੇ ਅਸੀਂ ਨੇ ਹੁਣ ਬੰਦ ਕਰਤਾ ਜੀ।
ਬੰਦ ਨਾਲ ਕਿੰਨਾ ਕੁ ਫਰਕ ਪਏਗਾ, ਤੁਹਾਨੂੰ ਕੀ ਲੱਗਦਾ ਅੰਬਾਨੀ ਗਰੁੱਪ ਨੂੰ?
ਦੇਖੋ ਜੀ, ਫਰਕ ਤਾਂ ਪੈਣਾ ਹੀ ਪੈਣਾ। ਜਦੋਂ ਇੱਕ ਕਿਸੇ ਚੀਜ਼ ਦਾ ਵਿਰੋਧ ਹੁੰਦਾ ਤਾਂ ਵਿਰੋਧ ਤਾਂ ਵਿਰੋਧ ਹੀ ਹੁੰਦਾ। ਜਦੋਂ ਹੁਣ ਕੋਈ ਬੰਦਾ ਕਿਸੇ ਨਾਲ ਰੁੱਸਿਆ ਹੋਇਆ, ਜੇ ਉੱਥੇ ਫੇਰ ਫਿਰੀ ਜਾਊਗਾ ਤਾਂ ਉਹਨੂੰ ਰੁੱਸਿਆ ਨਹੀਂ ਮੰਨਦੇ। ਤੇ ਉਹੀ ਚੀਜ਼ ਦਾ ਹਿੱਸਾ ਇਹ ਹੈ ਇੱਕ, ਜਦੋਂ ਅਸੀਂ ਇਹਨਾਂ ਨੂੰ ਬੰਦ ਕਰਾਂਗੇ ਤਾਂ ਸਾਡਾ ਵਿਰੋਧ ਹੋਊਗਾ, ਫਰਕ ਪਊਗਾ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਕਿਉਂਕਿ ਜਦੋਂ ਮੋਬਾਇਲ ਦੀ ਜਿਹੜੀ ਇਨਕਮ ਹੈ ਇਹਨਾਂ ਨੂੰ, ਇਹ ਤੇ ਇਕੱਲਾ ਮੋਬਾਇਲ ਨਹੀਂ, ਨੈੱਟ ਚੱਲਦਾ, ਹੋਰ ਵੀ ਕਈ ਹਨਾ ਚੀਜ਼ਾਂ ਇਹਦੇ ਨਾਲ, ਡਿਸ ਵਗੈਰਾ ਚੱਲਦੀ ਆ। ਜਦੋਂ ਟਾਵਰ ਬੰਦ ਹੋਣਗੇ ਤਾਂ ਉਹ ਚੀਜ਼ਾਂ ਵੀ ਬੰਦ ਹੋਣਗੀਆਂ, ਫਰਕ ਤਾਂ ਪੈਣਾ ਇੱਕ ਨੇਚਰ
ਆਪਣੇ ਹਲਕੇ 'ਚ ਕਾਫੀ ਨੇ, ਫਿਰ ਉਹਨਾਂ ਨੂੰ ਵੀ ਬੰਦ ਕਰਾਉਂਗੇ?
ਬਿਲਕੁਲ ਜੀ, ਸਾਡੇ ਪ੍ਰਧਾਨ ਜੀ ਖੜੇ ਨੇ, ਹੋਰ ਜਥੇਬੰਦੀ ਆ, ਸਾਡੇ ਸਾਰੇ ਭਾਈਚਾਰਾ ਸਾਡੇ ਨਾਲ ਆ। ਜਿਵੇਂ ਰੋਟੀ ਛੰਨਾ ਵਾਲਾ ਅੱਗੇ ਸਪਲਾਈ ਦੇ ਰਹੇ ਆ ਭੋਜੋ ਮਾਜਰੀ ਨੂੰ, ਫਿਰ ਰਾਜਗੜ੍ਹ ਨੂੰ। ਜਦੋਂ ਅਸੀਂ ਮੇਨ ਟਾਵਰ ਨੇ ਸਾਨੂੰ ਸਾਰਾ ਅਸੀਂ ਨੇ ਇਹਨਾਂ ਦਾ ਪਤਾ ਕਰ ਲਿਆ ਕਿ ਮੇਨ ਟਾਵਰ ਕਿਹੜੇ ਨੇ। ਜਦੋਂ ਮੇਨ ਇੱਕ ਟਾਵਰ ਬੰਦ ਹੋ ਗਿਆ ਤਾਂ 10 ਟਾਵਰਾਂ ਦੀ ਅੱਗੇ ਸਪਲਾਈ ਬੰਦ ਹੋ ਜੂਗੀ ਜੀ। ਹੁਣ ਅਸੀਂ ਰੋਟੀ ਛੰਨਾ ਬੰਦ ਕਰਾਂਗੇ ਜਾ ਕੇ, ਬਿੜਵਾਲ ਬੰਦ ਕਰਦੇ।
ਆਜੋ ਵੀਰ ਜੀ, ਇੱਥੇ ਟਾਵਰ ਬੰਦ ਹੋ ਰਿਹਾ ਹੈਗਾ, ਕਨੈਕਸ਼ਨ ਵੀ ਬੰਦ ਹੋ ਜਾਣਾ ਗਾ, ਤੇ ਹੋਰ ਅਗਲਾ ਟੀਚਾ ਕੀ ਹੈ? ਇਹਨਾਂ ਨੇ ਤਾਂ ਆਪਣੇ ਆਪ ਬੰਦ ਕਰੇ ਦਿੱਤਾ, ਯੂਨੀਅਨ ਨਾਲ ਜੁੜੇ ਹੋਏ ਨੇ, ਅਗਲਾ ਟੀਚਾ ਕੀ ਹੈ ਤੁਹਾਡਾ?
ਅੱਗੇ ਹੀ ਸਾਡਾ ਰਿਲਾਇੰਸ ਦਾ ਆਪਣੇ ਪਹਿਲਾਂ ਬੰਦ ਕਰਾ ਰੱਖਿਆ ਜੀ ਸਟੋਰ, ਤੇ ਰਿਲਾਇੰਸ ਦਾ ਪੈਟਰੋਲ ਪੰਪ ਜੀ, ਤੇ ਜਿੰਨੇ ਵੀ ਇਹਨਾਂ ਦੇ ਪ੍ਰੋਡਕਟ ਨੇ ਰਿਲਾਇੰਸ ਦੇ ਔਰ ਆਪਣਾ ਅੰਬਾਨੀ ਅਡਾਨੀ ਦਾ ਕੋਈ ਮਰਜ਼ੀ ਹੈ ਜੀ, ਉਹ ਸਾਰੇ ਬੰਦ ਕਰਾਵਾਂਗੇ ਜੀ। ਜੀਓ ਦਾ ਟਾਵਰ ਜੀ ਪਹਿਲਾਂ ਪਿੰਡ, ਹੁਣ ਬਿੜਵਾਲ ਬੰਦ ਕਰਿਆ ਜੀ, ਰੋਟੀ ਛੰਨਾ ਬੰਦ ਕਰਾਂਗੇ ਜੀ, ਫਿਰ ਮਾਜਰੀ ਆਪਣਾ ਨਾਲ ਲੱਗਦਾ ਰਾਜਗੜ੍ਹ ਜੀ, ਇਹ ਸਾਰੇ ਟਾਵਰ ਬੰਦ ਕਰੇ ਜਾਣਗੇ।
ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਸੰਘਰਸ਼ ਤੇਜ਼ ਵੀ ਹੁੰਦਾ ਜਾ ਰਿਹਾ, ਪਰ ਕੇਂਦਰ ਸਰਕਾਰ ਜਾ ਕਿਉਂ ਨਹੀਂ ਰਹੀ?
ਕੇਂਦਰ ਸਰਕਾਰ ਜੀ ਹਜੇ ਇਹਨੂੰ ਆਪਣੀ ਜਿਹੜੀ ਬੇਇੱਜ਼ਤੀ ਮਹਿਸੂਸ ਹੋ ਰਹੀ ਹੈ ਜੀ, ਵੀ ਮੈਨੇ ਅੱਜ ਤੱਕ ਕੋਈ ਜਿਹੜੇ ਵੀ ਆਪਣੇ ਲਾਗੂ ਕਰੇ ਨੇ ਇਹ ਤੇ ਵਾਪਸ ਨਹੀਂ ਲਿੱਤੇ ਗਏ ਕਾਨੂੰਨ, ਇਸ ਕਰਕੇ ਉਹ ਬੇਇੱਜ਼ਤੀ ਮੰਨ ਰਿਹਾ ਜੀ। ਕਿਉਂ ਅਗਰ ਬੰਦੇ ਦੇ ਆਪਦੇ ਹੱਥ ਡੋਰ ਹੁੰਦੀ ਫਿਰ ਉਹ ਕਰ ਸਕਦਾ ਸੀ। ਇਹ ਤਾਂ ਅੰਬਾਨੀ ਅਡਾਨੀ ਸਿਰ ਤੇ ਬੈਠਾ ਜੀ, ਇਹਦੇ ਹੱਥ ਡੋਰ ਨਹੀਂ ਹੈਗੀ, ਇਸ ਕਰਕੇ ਇਹ ਕਾਨੂੰਨ ਹੌਲੀ ਹੌਲੀ ਵਾਪਸ ਆਉਣਗੇ।
ਇਹ ਕਿਤਾਬ ਵੀ ਕੱਢੀ ਆ ਮੋਦੀ ਨੇ ਵੀ ਇਹ ਕਿਸਾਨ ਪੜ੍ਹਨ ਪਤਾ ਲੱਗ ਜੂਗਾ, ਤੁਹਾਨੂੰ ਕੀ ਲੱਗਦਾ ਕੀ ਲਿਖਿਆ ਹੋਇਆ ਇਹ ਜਿਹਾ ਕਿਤਾਬ 'ਚ?
ਉਹ ਅਨਪੜ੍ਹ ਬੰਦਾ ਜੀ, ਉਹ ਸਾਨੂੰ ਅਨਪੜ੍ਹ ਕਹੀ ਜਾਂਦਾ। ਇਹ ਕਾਨੂੰਨ ਅਗਰ ਸਾਡੇ ਜਥੇਬੰਦੀਆਂ ਨੇ ਪਹਿਲਾਂ ਉੱਤਾ ਚੱਕਿਆ ਦੀ, ਅਗਰ ਉਹਨਾਂ ਨੇ ਕੋਈ ਸੋਚ ਸਮਝ ਕੇ ਚੱਕਿਆ ਦੀ, ਅਗਰ ਉਹਦੇ ਵਿੱਚ ਕਮੀਆਂ ਤੇ ਤਾਂ ਚੱਕਿਆ ਦੀ। ਪਹਿਲਾਂ ਤਾਂ ਇਕੱਲਾ ਪੰਜਾਬ ਪੰਜਾਬ ਦੇ ਧਰਨੇ ਚੱਲੇ ਜੀ, ਫਿਰ ਜਾਂਦੇ ਜਾਂਦੇ ਹਰਿਆਣਾ ਮਿਲ ਗਿਆ ਜੀ, ਯੂਪੀ ਮਿਲ ਗਿਆ। ਹੁਣ ਉਹ ਪੰਜਾਬ ਤੇ ਹਰਿਆਣੇ ਨੂੰ ਕਹਿੰਦੇ ਨੇ ਤੁਹਾਡੀਆਂ ਮੰਗਾਂ ਮੰਨ ਲੈਂਦੇ ਹਾਂ, ਪਰ ਹੁਣ ਬਾਕੀ ਸੂਬੇ ਨਾਲ ਜੁੜ ਗਏ, ਫਿਰ ਸਾਰਿਆਂ ਦਾ ਹੱਲ ਕਰਕੇ ਮੁੜਾਂਗੇ ਜੀ।
ਮੇਰਾ ਨਾਮ ਜੀ ਦਲਜੀਤ ਸਿੰਘ ਆ ਤੇ ਮੈਂ ਮਿਸਤਰੀ ਬਰਾਦਰੀ ਨੂੰ ਬਿਲੋਂਗ ਕਰਦਾ ਜੀ ਤੇ ਮੇਰੀ ਆਟਾ ਚੱਕੀ ਲਾਈ ਹੋਈ ਹੈ ਜੀ। ਤੇ ਮੇਰੀ ਤਾਂ ਇਹੀ ਬੇਨਤੀ ਹੈ ਮੋਦੀ ਨੂੰ ਵੀ ਇਹ ਕਾਨੂੰਨਾਂ ਨੂੰ ਵਾਪਸ ਲੈ ਲੈ। ਜੇ ਇਹ ਕਾਨੂੰਨ ਇਹ ਵਾਪਸ ਨਹੀਂ ਲੈਂਦਾ, ਕਿਸਾਨ ਕੋਲੇ ਅਨਾਜ ਨਹੀਂ ਰਹੂਗਾ, ਸਾਡੇ ਵਰਗਿਆਂ ਦਾ ਰੁਜ਼ਗਾਰ ਕਿੱਥੋਂ ਚੱਲੂਗਾ? ਮੋਦੀ ਨੂੰ ਇੰਨੀ ਕੁ ਸ਼ਰਮ ਆਉਣੀ ਚਾਹੀਦੀ ਹੈ ਵੀ ਉਹ ਮਦਾਰੀ ਜਿਵੇਂ ਡਮਰੂ ਵਜਾਉਂਦਾ ਨਾ, ਉਵੇਂ ਹੀ ਨੱਚਦਾ ਉਹ, ਉਵੇਂ ਹੀ ਅੰਬਾਨੀ ਅਡਾਨੀ ਉਹਨੂੰ ਨਚਾਈ ਜਾ ਰਹੇ ਨੇ। ਉਹਨੂੰ ਆਪ ਨਾ ਤਾਂ ਉਹ ਪੜ੍ਹਿਆ ਹੋਇਆ, ਨਾ ਉਹਨੂੰ ਅਕਲ ਹੈ। ਜੇ ਅਕਲ ਹੁੰਦੀ ਮਾੜਾ ਮੋਟਾ ਉਹ ਲੰਬੀ ਸੋਚਦਾ ਵੀ ਕਿਸਾਨ ਹੈ ਜਿਹੜਾ ਰੀੜ੍ਹ ਦੀ ਹੱਡੀ ਆ ਦੇਸ਼ ਦੀ। ਕਰੋਨਾ ਕਾਲ ਦੇ ਵਿੱਚ ਇਕੱਲੀ ਕਿਸਾਨੀ ਨੇ ਹੀ ਆਮਦਨ ਦਿੱਤੀ ਹੈ, ਬਾਕੀ ਤਾਂ ਸਾਰਾ ਕੁਝ ਡੁੱਬ ਗਿਆ ਸੀਗਾ। ਉਹਨੂੰ ਇੰਨੀ ਕੁ ਬੇਨਤੀ ਕਰਦੇ ਆ ਵੀ ਕੁਛ ਸ਼ਰਮ ਨੂੰ ਹੱਥ ਮਾਰ, ਵੀ ਜਿਹੜਾ ਤੇਰਾ ਗੇਅਰ ਅੰਬਾਨੀ ਅਡਾਨੀਆਂ ਦੇ ਹੱਥ 'ਚ ਹੈ ਉਹਨੂੰ ਕੱਢ ਦੇ। ਧੌਣ ਦਾ ਕਿੱਲਾ ਤੇਰਾ ਜੱਟ ਕੱਢ ਕੇ ਹਟਣਗੇ, ਇਹ ਤੂੰ ਸੋਚ ਲਈ।
ਇਹ ਮੋਦੀ ਨੂੰ ਇਸ ਤਰ੍ਹਾਂ ਸੀ ਵੀ ਕਿਸਾਨ ਨੇ ਹੁਣ ਕਿਸਾਨ ਨਾਲ ਹਰ ਵਰਗ ਆ ਰਿਹਾ।
ਦੇਖੋ ਜੀ, ਮਜ਼ਦੂਰ, ਸਾਡੇ ਮਜ਼ਦੂਰ ਵੀਰ, ਮੈਂ ਮਿਸਤਰੀ ਹਾਂ ਜੀ, ਸਾਡਾ ਸਾਰਾ ਭਾਈਚਾਰਾ, ਮੁਸਲਮਾਨ ਵੀਰ ਸਾਡੇ ਸਾਰੇ ਨਾਲ ਨੇ ਜੀ। ਇਹ ਇੱਕ ਸਾਰੇ ਰਲ ਮਿਲ ਕੇ ਅਸੀਂ ਜੰਗ ਨੂੰ ਜਿੱਤਾਂਗੇ। ਕਿੰਨਾ ਕੁ ਚਿਰ ਅੜਿਆ ਰਹੂਗਾ? ਲੋਕ ਹੀ ਸਰਕਾਰ ਨੂੰ ਬਣਾਉਂਦੇ ਨੇ ਨਾ, ਜੇ ਲੋਕ ਹੀ ਨਾ ਸਰਕਾਰ ਦੇ ਨਾਲ ਰਹੇ, ਸਰਕਾਰ ਕੀ ਕਰੂਗੀ? ਠੀਕ ਹੈ ਨਾ? ਜੇ ਸਰਕਾਰ ਨੂੰ ਲੋਕ ਚਾਹਣ ਤਾਂ ਥੱਲੇ ਲਾ ਦਿੰਦੇ ਨੇ, ਚਾਹਣ ਤਾਂ ਉੱਤੇ ਚਾੜ ਦਿੰਦੇ ਨੇ।
ਨੌਜਵਾਨ ਪੀੜ੍ਹੀ ਤਾਂ ਜਾਂ ਹੋਰ ਸਰਕਾਰਾਂ ਕਹਿ ਰਹੇ ਸੀ ਵੀ ਨਸ਼ੇ 'ਚ ਗਰਕ ਨੇ, ਤੁਹਾਨੂੰ ਕੀ ਲੱਗਦਾ ਉੱਥੇ ਨੌਜਵਾਨ ਪੀੜ੍ਹੀ ਹੈ, ਤੁਸੀਂ ਵੀ ਜਾ ਕੇ ਆਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਜੀ ਦੇਖੋ, ਹੁਣ ਇਹਨਾਂ ਨੂੰ ਵਹਿਮ ਤੀ ਵੀ ਇਹ ਤਾਂ ਹੁਣ ਡੁੱਬ ਗਏ, ਇਹਨਾਂ ਦਾ ਹੁਣ ਕੁਛ ਬਣਨਾ ਨਹੀਂ। ਦੇਖੋ ਹੁਣ ਜਿਵੇਂ ਯੂਥ ਜੁੜਿਆ, ਹੁਣ ਨਾ ਕੁਛ ਤਾਂ ਕੁਛ ਤਾਂ ਕਰਕੇ ਮੁੜਨਾ ਹੀ ਪਊਗਾ। ਜੇ ਖਾਲੀ ਹੱਥ ਮੁੜਿਆ ਫਿਰ ਤਾਂ ਕੁਛ ਬਣਨਾ ਨਹੀਂ। ਤਾਂ ਕਰਕੇ ਹੁਣ ਇਹ ਜੰਗ ਤਾਂ ਹੁਣ ਜਿੱਤ ਕੇ ਮੁੜੀ ਜਾਊਗੀ।
ਤੁਸੀਂ ਹੋਰ ਮੈਸੇਜ ਕੀ ਦੇਣਾ ਚਾਹੁੰਦੇ ਹੋ ਹੋਰ ਨੌਜਵਾਨ ਪੀੜ੍ਹੀ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗਾ ਜੀ ਵੀ ਵੱਧ ਤੋਂ ਵੱਧ ਇਹ ਕਿਸਾਨੀ ਸੰਘਰਸ਼ 'ਚ ਜੁੜਨ ਅਤੇ ਦਿੱਲੀ ਆਪਣੀ ਹਾਜ਼ਰੀ ਜ਼ਰੂਰ ਲਵਾ ਕੇ ਆਉਣ ਧਰਨਿਆਂ 'ਤੇ।